ਪਹਿਲੀ ਵਾਰ ਮੇਰੀ ਡਿਊਟੀ ਲੱਗੀ ਹੈ ਮੈਂ ਇੱਥੇ ਵਰਕਰਾਂ ਨੂੰ ਮਿਲਣ ਆਇਆ ਸੀ ਆਪਣੀ ਪਾਰਟੀ ਦੇ ਮਿਲ ਤੋਂ ਬਾਅਦ ਸਾਰਿਆਂ 'ਚ ਬੜਾ ਹੌਸਲਾ ਵੀ ਲੱਗਿਆ ਤੇ ਜਿਹੜੀ ਇਹਨਾਂ ਦੀ ਪਰਪਕਤਾ ਹੈ ਪਾਰਟੀ ਨਾਲ ਜੁੜਨ ਦਾ ਉਹ ਹੈਗਾ ਉਹ ਦੇਖ ਕੇ ਮਤਲਬ ਮਨ ਨੂੰ ਬੜੀ ਸ਼ਾਂਤੀ ਵੀ ਹੋਈ ਬੰਦੇ ਪਿਛਲੇ ਸਮੇਂ ਤੋਂ ਭਾਵੇਂ ਧਿਆਨ ਨਹੀਂ ਕਰਿਆ ਗਿਆ ਪਾਰਟੀ ਵੱਲੋਂ ਇਹਨਾਂ ਦਾ ਪਰ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਉਹ ਤਾਂ ਸ਼ਾਹਦ ਹੈ ਜਨਕੀ ਸ਼ਰਮਾ ਜੀ ਦੇ ਨਾਮ ਤੋਂ ਜਿਹੜਾ ਵਰਕਰ ਕਲਾ ਨਾਬੇਦਾਰੀ ਸਾਰੇ ਹਲਕੇ ਦਾ ਬੜਾ ਉਤਸ਼ਾਹਤ ਹੈ ਜੁੜੀ ਸ਼ਰਮਾ ਜੀ ਇਮਾਨਦਾਰ ਨੌਜਵਾਨ ਹੈ ਤੇ ਅਣਥੱਕ ਹੈ ਵਰਕਰਾਂ ਦੀ ਇੱਜ਼ਤ ਕਰਨ ਵਾਲੇ ਹੈ ਇਹ ਗੁਣਾ ਕਰਕੇ ਬਾਕੀ ਕੈਂਡੀਡੇਟਾਂ ਨੂੰ ਸ਼ਰਮਾ ਜੀ ਬੈਟਰ ਹੈ ਕਿੰਨਾ ਕੁ ਤਾਪ ਮੰਗਦੇ ਉਸ ਵਾਰੀ ਮੁਕਾਬਲਾ ਕਿ ਉਹ ਹਰ ਪਾਰਟੀ ਦਾ ਜਿਹੜਾ ਹੈ ਇਸ ਵਾਰੀ ਜੀ ਬੀ ਜੀ ਪੀ ਤੁਹਾਡੇ ਨਾਲ ਆਵਾਜ਼ ਚੋਂ ਦਰਤੀ ਉਹ ਵੀ ਲੱਗ ਲੱਗੀ ਜਿੱਤ ਤੱਕ ਬੀ ਜੀ ਪੀ ਦਾ ਜੇਕਰ ਆਪਾਂ ਸਾਰੇ ਹਲਕਿਆਂ ਦਾ ਜਿਹੜੀ 2022 ਚ ਪੋਲਿੰਗ ਹੋਈ ਹੈ ਨੌ ਹਲਕਿਆਂ ਚ ਬੀਜੇਪੀ ਨੂੰ ਸਭ ਤੋਂ ਘੱਟ ਵੋਟ ਪਈ ਐ ਲੱਖ ਤੋਂ ਵੱਧ ਪਈ ਸੀ 1 ਲੱਖ 5000 ਵੋਟ ਪਈ ਐ ਤੇ ਉਹਦੇ 'ਚ ਜੇ ਤੁਸੀਂ ਕਹੋ ਥੋੜਾ ਵਧ ਆਇਆ ਹੋ ਜ਼ਾਦਾ ਕਿਉਂਕਿ ਮਹਾਰਾਣੀ ਪਹਿਲਾਂ ਕਾਂਗਰਸ 'ਚ ਵਰਕ ਕਰਦੀ ਰਹੀ ਐ ਉਹਨਾਂ ਦੇ ਵਰਕ ਦਾ ਕਾਂਗਰਸ ਨੂੰ ਕਾਫੀ ਨੁਕਸਾਨ ਹੋਇਆ ਇੱਕ ਪਰਸਨ ਜਿਹੜੇ ਉਹਨਾਂ ਲਿੰਕ ਐ ਉਸ ਕਰਕੇ ਕਾਂਗਰਸ ਦੀ ਵੋਟ ਵੱਧ ਸਕਦੀ ਐ ਸਾਡੇ 'ਚ ਬੀਜੇਪੀ ਨਾਲ ਨਾਤਾ ਤੋੜ ਨਾਲ ਪਿੰਡਾਂ 'ਚ ਬਹੁਤ ਉਤਸ਼ਾਹ ਐ ਵੀ ਕਾਲੀ ਦਲ ਨੇ ਬਹੁਤ ਚੰਗਾ ਕਰਿਆ ਬੀਜੇਪੀ ਨਾਲ ਅਲਹਿਦਾ ਹੋ ਕੇ ਲੜਨਾ ਤੇ ਕਾਲੀ ਦਲ ਵਾਸਤੇ ਲਾਹੇਵੰਦ ਰਹੇਗਾ ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜਾ ਲੋਕਾਂ ਦੇ ਜਾਗੇ ਮੁੱਦੇ ਜਿਹੜਾ ਕਾਲੀ ਦਲ ਜਿਹੜਾ ਮਹਿੰਗਾਈ ਹੈ ਇਸ ਮੁੱਦੇ ਦੇ ਵੀ ਸੈਂਟਰ ਗਵਰਨਮੈਂਟ ਨੇ ਪਿਛਲੇ ਦਿਨਾਂ ਚ ਬਹੁਤ ਜ਼ਿਆਦਾ ਮਹਿੰਗਾਈ ਨੂੰ ਮਤਲਬ ਫੈਲੀ ਹੈ ਜਿਹਦੇ ਨਾਲ ਦਿਹਾੜੀਦਾਰ ਹੈ ਜਿਹੜੇ ਕਈ ਦਾ ਖਰੀਦ ਸ਼ਕਤੀ ਇੰਨੀ ਮਾੜੀ ਹੋ ਗਈ ਉਹਨਾਂ ਨੂੰ ਰੋਟੀ ਆਪਣੇ ਬੱਚਿਆਂ ਨੂੰ ਖੁਲਾਣੀ ਔਖੀ ਹੋਈ ਹੈ ਕਾਲੀ ਦਲ ਦਾ ਮੇਨ ਮੁੱਦਾ ਇਹ ਵੀ ਹੋਏਗਾ ਵੀ ਅਸੀਂ ਮਹਿੰਗਾਈ ਦੇ ਖਿਲਾਫ ਲੜਾਂਗੇ ਭਾਈਚਾਰਕ ਤਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ Hindu Sikh Ekta ਕਿਸੇ ਵੀ ਸੂਬੇ ਦੀ ਤਰੱਕੀ ਵਾਸਤੇ ਭਾਈਚਾਰੇ ਇੱਕਤਾ ਬਹੁਤ ਜ਼ਰੂਰੀ ਹੈ ਜਿਹੜੀ ਦੇ ਗੱਲ ਕਰਕੇ ਜਿਸ ਤਰ੍ਹਾਂ ਅਕਾਲੀ ਦਲ ਨੇ ਜਿੱਥੇ ਸਿੱਖਾਂ ਨਵੇਂਿਆਂ ਨੂੰ ਮਾਲਕ ਟਿਕਟਾਂ ਦੇਆਂ ਖਾਸ ਕਰਕੇ Hindu ਭਾਈਚਾਰੇ ਦੇ ਜਿਹੜੇ ਦੋ ਵੱਡੇ ਲੀਡਰ ਹੈ ਅਕਾਲੀ ਦਲ ਕੋਲ ਅਨਿਲ ਜੋਸੀ ਜੀ ਤੇ ਹਲਕੇ ਸ਼ਰਮਾ ਜੀ ਨੂੰ ਟਿਕਟ ਦੇ ਕੇ ਇਹ ਵੀ ਸਨੇਹਾ ਦਿਆ ਵੀ ਅਸੀਂ ਪੰਜਾਬ ਦੇ ਵਿੱਚ Hindu Sikh Ekta ਤੇ ਸਮੁੱਚਾ ਭਾਵੇਂ ਮੁਸਲਮਾਨ ਭਾਈਆਂ ਸਾਡੇ 크ਿਸਚੀਅਨ ਹੈ ਅਸੀਂ ਕਿਸੇ ਦੀ ਤਰੱਕੀ ਵਾਸਤੇ ਸਭ ਤੋਂ ਜਦ ਭਾਈਚਾਰਕ ਏਕਾ ਹੋਣਾ ਚਾਹੀਦਾ ਉਸ ਤੇ ਵੀ ਆਕਾਲੀ ਦਲ ਕਾਫੀ ਮਲਗੌਰ ਕਰ ਰਿਹਾ ਅੱਜ ਸਾਡੇ ਦਫਤਰ ਦੇ ਵਿੱਚ ਜਿਹੜੇ ਚੋਣ ਕੈਂਪੇਨ ਦੇ ਇੰਚਾਰਜ ਲਾਇਏ ਨੇ ਐਨ ਕੇ ਸ਼ਰਮਾ ਜੀ ਬਲੋ ਸਰਦਾਰ ਸਾਧੂ ਸਿੰਘ ਖਲਾਰ ਜੀ ਤੇ ਸਾਡੇ ਜਿਹੜੇ ਹਰਵੰਸ ਲਾਲ ਜੀ ਨੇ ਬਨੂੜ ਤੋਂ ਐਮ ਸੀ ਸਾਹਿਬ ਨੇ ਤੇ ਅਬ ਬਨੂੜ ਕਾਰਪੋਰੇਟ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਰਹੇ ਨੇ ਉਹਨਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਸਾਡੇ ਵਿੱਚ ਤੇ ਸਾਡੇ ਐਸੇ ਵਿੰਗ ਦੇ ਜਰਨਲ ਭਾਈਚਾਰੇ ਦੇ ਇੱਥੇ ਸਾਰੇ ਬੰਦੇ ਆ ਕੇ ਇੱਥੇ ਸਭ ਨੇ ਮੁਲਿਤ ਕਰਕੇ ਇੱਥੇ ਇਹਨਾਂ ਨੂੰ ਇਹ ਯਕੀਨ ਦਵਾਇਆ ਕਿ ਇਹ ਕਾਲੇ ਦਲ ਦੇ ਪੱਕੇ ਵਰਕਰ ਨੇ ਸਾਰੇ ਤੇ ਦਿਨ ਰਾਤ ਇੱਕ ਕਰਕੇ ਇੰਨੀ ਸਾਫ ਸੁਥਰੀ ਛਵੀ ਵਾਲੇ ਜੋ ਸਾਨੂੰ ਕੈਂਡੀਡੇਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਨ ਕੇ ਸ਼ਰਮਾ ਜੀ ਦਿੱਤੇ ਹਨ ਉਹਨਾਂ ਦੇ ਲਈ ਅਸੀਂ ਉਹਨਾਂ ਦੀ ਇਲੈਕਸ਼ਨ ਮੰਨ ਕੇ ਨਹੀਂ ਅਸੀਂ ਆਪਣੀ ਇਲੈਕਸ਼ਨ ਮੰਨ ਕੇ ਇਹ ਇਲੈਕਸ਼ਨਾਂ ਲੜਨੀਆਂ ਮੈਂ ਖੁਦ ਐਮਸੀ ਰਿਹਾ ਹਾਂ ਦੋ ਵਾਰੀ ਤੇ ਜਿੱਦਾਂ ਜਿੱਦਾਂ ਅਸੀਂ ਆਪਣੀ ਇਲੈਕਸ਼ਨ ਲੜਦੇ ਆਏ ਆ ਅਸੀਂ ਉਦਾਂ ਹੀ ਇਲੈਕਸ਼ਨ ਨੂੰ ਮਿਲ ਕੇ ਲੜਨਾ ਹੈ ਅਸੀਂ ਇਹਨਾਂ ਨੂੰ ਇਹ ਯਕੀਨ ਦਵਾਇਆ ਅਸੀਂ ਇੱਥੇ ਇਹ ਨਹੀਂ ਸੋਚਾਂਗੇ ਵੀ ਕਿ ਇੱਥੇ ਐਨ ਕੇ ਸ਼ਰਮਾ ਜੀ ਲੜ ਰਹੇ ਨੇ ਅਸੀਂ ਜੋ ਵਾਰਡਾਂ ਦੇ ਵਿੱਚੋਂ ਜੋ ਸਾਡੇ ਪਿੰਡਾਂ ਦੇ ਵਿੱਚੋਂ ਇੱਥੇ ਘਟੋ-ਘਟ 15-20 ਸਰਪੰਚ ਵੀ ਸਾਹਬ ਵੀ ਬੈਠੇ ਨੇ ਸਾਡੇ ਉਹ ਜੋ ਜਿਵੇਂ ਜਿਵੇਂ ਅਸੀਂ ਆਪਣੀ ਸਰਪੰਚੀ ਲਈ ਅਸੀਂ ਆਪਣੇ ਮਿਊਨਿਸਪਲ ਕਮਿਸ਼ਨਰੀ ਲਈ ਜਿੱਦਾਂ ਅਸੀਂ ਚੋਣਾਂ ਲੜਦੇ ਆ ਅਸੀਂ ਉਹ ਤਰੀਕੇ ਨਾਲ ਚੋਣਾਂ ਲੜ ਕੇ ਜਿੰਨੀ ਵੋਟਾਂ ਨਾਲ ਅਸੀਂ ਆਪ ਜਿੱਤੇ ਆ ਅਸੀਂ ਉਹ ਤੋਂ ਉੱਪਰ ਵੋਟਾਂ ਨਾਲ ਜਿੱਤ ਕੇ ਐਨ ਕੇ ਸ਼ਰਮਾ ਜੀ ਨੂੰ ਇੱਥੋਂ ਹਲਕੇ ਦੇ ਵਿੱਚੋਂ 90 ਦੇ ਵਿੱਚੋਂ ਵੱਧ ਤੋਂ ਵੱਧ ਲੀਡ ਦਵਾ ਕੇ ਭੇਜਾਂਗੇ। ਉਹ ਅੱਜ ਅਸੀਂ ਪਹਿਲੀ ਮੀਟਿੰਗ ਕਰਨ ਵਾਸਤੇ ਬਬਲੂ ਜੀ ਦੇ ਦਫ਼ਤਰ ਦੇ ਵਿੱਚ ਸਾਰੇ ਹੀ ਇਲਾਕੇ ਦੇ ਪੈਂਚ ਸਰਪੈਂਸਰ ਆਣ ਸਾਡੇ ਵੀਰ ਸਾਧੂ ਸਿੰਘ ਖਲੌਰ ਸਾਹਿਬ ਅਸੀਂ ਵਿਸ਼ੇਸ਼ ਤੌਰ ਤੇ ਪੁੱਛਿਆ ਕਿ ਸ਼ਰਮਾ ਜੀ ਨੇ ਡਿਊਟੀ ਲਈ ਸੀ ਪਾਰਟੀ ਨੇ ਡਿਊਟੀ ਲਈ ਹੈ। ਉਹਦੇ ਵਿੱਚ ਦੇਖਣ ਨੂੰ ਇਹ ਕੁਝ ਮਿਲਿਆ ਠੀਕ ਆ ਵਰਕਰਾਂ ਦਾ ਬਹੁਤ ਜ਼ਿਆਦਾ ਜੋਸ਼ ਹੈ। ਪਿਆਰ ਸਤਿਕਾਰ ਮਿਲਿਆ ਔਰ ਇਹ ਗੱਲ ਵੀ ਕਲੀਅਰ ਹੋਈ ਹੈ। ਕੇ ਸਾਰੇ ਕੈਂਡੀਡੇਟਾਂ ਵਿੱਚੋਂ ਸ਼੍ਰੀ ਅਨਕੇ ਸ਼ਰਮਾ ਕੈਂਡੀਡੇਟ ਬਹੁਤ ਇਮਾਨਦਾਰ ਅਸੱਚੇ ਦੇ ਸੁੱਚੇ ਕੈਂਡੀਡੇਟ ਹਨ ਦੂਜੇ ਪਾਸੇ ਦੋਹੇ ਕੈਂਡੀਡੇਟ ਪਹਿਲਾਂ ਲੋਕਾਂ ਨੇ ਵਰਤ ਕੇ ਦੇਖੇ ਹੋਏ ਨੇ ਉਹਨਾਂ ਬਾਰੇ ਵੀ ਲੋਕਾਂ ਨੂੰ ਜਾਗੋ ਪੀ ਪੂਰੀ ਹੈ ਪਰ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਪ੍ਰਮਾਤਮਾ ਕਿਰਪਾ ਕਰੂਗਾ ਹਲਕਾ ਪਟਿਆਲਾ ਸਭ ਤੋਂ ਪੰਜਾਬ ਦੇ ਵਿੱਚੋਂ ਅਨਕੇ ਸ਼ਰਮਾ ਦੀ ਬਹੁਤ ਵੱਡੀ ਜਿੱਤ ਹੋਊਗੀ ਕਿ ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਦੇ ਨਾਮ ਤੋਂ ਪਿਆਰ ਤੇ ਸਤਕਾਰ ਦੇ ਬੋਟਾ ਬਣਾਉਣ ਦਾ ਮਨ ਬਣਾ ਲਿਆ ਪੰਜਾਬ ਦੇ ਵਿੱਚ ਕਿ ਅਗਰ ਪੰਜਾਬ ਦੀ ਰੱਖਿਆ ਕੋਈ ਪਾਰਟੀ ਕਰ ਸਕਦੀ ਹੈ ਕਿਸਾਨ ਹੈ ਵਪਾਰੀ ਹੈ ਛੋਟਾ ਵਰਗ ਹੈ ਐਸਸੀ ਹੈ ਸਾਰੇ ਜਾਤਾਂ ਤੋਂ ਉੱਪਰ ਉੱਠ ਕੇ ਇੱਕ ਸ਼ਰਮਣੀ ਅਕਾਲੀ ਦਲ ਹੀ ਪਾਰਟੀ ਹੈ ਕਿ ਜੋ ਪੰਜਾਬ ਦੀ ਆਪਣੀ 100 ਸਾਲ ਪੁਰਾਣੀ ਪਾਰਟੀ ਹੈ ਕਿ ਜੋ ਲੋਕਾਂ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ ਅਸੀਂ ਸਭ ਕੁਝ ਲੋਕਾਂ ਨੇ ਸਰਕਾਰ ਚੱਲ ਰਹੀ ਹੈ ਮੌਜੂਦਾ ਸਰਕਾਰ ਹੈ ਉਹ ਵੀ ਵਰਤ ਕੇ ਦੇਖ ਲਈ ਉਸ ਤੋਂ ਪਹਿਲਾਂ ਕਾਂਗਰਸ ਨੇ ਬਹੁਤ ਲੰਬੇ ਸਮੇਂ ਉਹਨਾਂ ਨੇ ਮੇਰਾਜ ਕਰਿਆ ਤੇ ਲੋਕਾਂ ਦਾ ਰਿਜ਼ਲਟ ਕੀ ਨਿਕਲਿਆ ਇਸ ਕਰਕੇ ਸਾਨੂੰ ਪੂਰਾ ਇਸ ਗੱਲ ਦਾ ਮਾਣ ਤੇ ਪਰੋਸਾ ਹੈ ਕਿ ਹਲਕਾ ਨਾਬਾ ਵੀ ਤਕਰੀਬਨ ਸਾਰੇ ਹਲਕੇ ਪੂਰਾ ਜ਼ਿਲ੍ਹਾ ਪਟਿਆਲਾ ਇਹਨਾਂ ਕੇ ਸ਼ਰਮ ਦੀ ਜਿੱਤ ਜਿਹੜੀ ਉਹ ਪੱਕੀ ਹੈ ਪਰਮਾਤਮਾ ਕਿਰਪਾ ਕਰੂਗਾ ਕਿ ਪੰਜਾਬ ਚ ਸਭ ਤੋਂ ਵੱਧ ਵੋਟਾਂ ਦੇ ਜਿੱਤੂਆ ਸ਼ਰਮਾ ਜੀ ਇਹ ਕਲੀਅਰ ਹੋ ਗਿਆ ਪਤਾ ਲੱਗਿਆ ਇਸ ਗੱਲ ਜਿਹੜੀ ਅੱਜ ਦੀ ਮੀਟਿੰਗ ਬੜੀ ਭਰਮਈ ਮੀਟਿੰਗ ਹੋਈ ਹੈ ਬੜਾ ਸੰਗਤ ਦੇ ਉਤਸ਼ਾਹ ਹੈ ਪਰ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਹ ਨਾਬੇ ਦੇ ਵਿੱਚੋਂ ਪਟਿਆਲੇ ਦੇ ਇਨਕੰਸੀ 9 ਇਨਕੰਸੀਜੈਂਸੀਆਂ ਨੇ ਪਹਿਲੇ ਨੰਬਰ ਤੇ ਅਸੀਂ ਐਨ ਕੇ ਸਰਮਨ ਨੂੰ ਜਿਤਾ ਕੇ ਭੇਜਾਂਗੇ